ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਹੈ ਨਾ ਕਿ ਬੁੱਢੇ ਮਾਂ-ਪਿਓ ਨੂੰ ਘਰੋਂ ਕੱਢ ਦੇਣ ਵਾਲਾ ਪੁੱਤ ਇੱਕ ਦਿਨ ਦੁਨੀਆ ਦੀ ਭੀੜ ਵਿੱਚ ਖੁਦ ਹੀ ਗਵਾਚ ਜਾਂਦਾ ਹੈ ਤੇ ਇਨਸਾਫ ਦਾ ਤਰਾਜੂ ਦੇਰ ਨਾਲ ਸਹੀ ਪਰ ਪਲਟਦਾ ਜ਼ਰੂਰ ਹੈ। ਅੱਜ ਦੀ ਕਹਾਣੀ ਇੱਕ ਇਹੋ ਜਿਹੀ ਮਾਂ ਦੀ ਹੈ ਜਿਹਨੇ ਆਪਣੇ ਬੇਟੇ ਲਈ ਸਭ ਕੁਝ ਵੇਚ ਦਿੱਤਾ ਤੇ ਉਹ ਬੇਟਾ ਅਮੀਰੀ ਦੇ ਨਸ਼ੇ ਵਿੱਚ ਉਸੇ ਮਾਂ-ਪਿਓ ਨੂੰ ਆਪਣੀ ਕਾਰ ਤੱਕ ਨੂੰ ਹੱਥ ਨਹੀਂ ਲਾਉਣ ਦਿੰਦਾ। ਪਰ ਜਦੋਂ ਕਿਸਮਤ ਪਾਸਾ ਪਲਟਦੀ ਹੈ ਤਾਂ ਉਹ ਮਾਂ-ਪਿਓ ਆਪਣੀ ਮਿਹਨਤ ਨਾਲ ਇੰਨਾ ਉੱਤੇ ਉੱਠ ਜਾਂਦੇ ਹਨ ਕਿ ਦੁਨੀਆ ਵੀ ਹੈਰਾਨ ਰਹਿ ਜਾਂਦੀ ਹੈ ਤੇ ਬੇਟਾ ਉਸੇ ਕਾਰ ਦੇ ਅੱਗੇ ਡਿੱਗ ਕੇ ਮਾਫੀ ਮੰਗਦਾ ਹੈ। ਚੰਡੀਗੜ੍ਹ ਦੇ ਇੱਕ ਪਾਸ਼ ਇਲਾਕੇ ਦੀ ਕਲੋਨੀ ਦੇ ਗੇਟ ਦੇ ਬਾਹਰ ਸਿਖਰ ਦੁਪਹਿਰ 'ਚ ਇੱਕ ਦੁਬਲੀ ਪਤਲੀ, ਕਮਰ ਝੁਕੀ ਹੋਈ ਔਰਤ ਖੜ੍ਹੀ ਸੀ, ਜਿਹਦੇ ਚਿਹਰੇ 'ਤੇ ਝੁਰੜੀਆਂ ਸੀ ਪਰ ਅੱਖਾਂ ਵਿੱਚ ਉਮੀਦ ਦੀ ਲੋ ਸੀ। ਹਰਜੀਤ ਕੌਰ ਅੱਜ ਤੀਜਾ ਦਿਨ ਸੀ ਜਦੋਂ ਉਹ ਆਪਣੇ ਬੇਟੇ ਪ੍ਰਦੀਪ ਗਰੇਵਾਲ ਨੂੰ ਮਿਲਣ ਇੱਥੇ ਆਈ ਸੀ। ਉਹਨਾਂ ਦੇ ਪਤੀ ਹਸਪਤਾਲ ਵਿੱਚ ਦਾਖਲ ਸੀ। ਦਿਲ ਦਾ ਪੁਰਾਣਾ ਰੋਗ ਅਚਾਨਕ ਵੱਧ ਗਿਆ ਸੀ ਤੇ ਇਲਾਜ ਲਈ ਪੈਸੇ ਚਾਹੀਦੇ ਸੀ, ਪਰ ਘਰ ਇੱਕ ਰੁਪਈਆ ਨਹੀਂ ਸੀ। ਹਰਜੀਤ ਕੌਰ ਨੇ ਸਿਕਿਉਰਿਟੀ ਗਾਰਡ ਵੱਲ ਵੇਖਿਆ ਤੇ ਦੋਵੇਂ ਹੱਥ ਜੋੜ ਕੇ ਉਹਨੂੰ ਕਿਹਾ ਕਿ ਪੁੱਤ, ਅੰਦਰ ਦੱਸ ਕੇ ਆ, ਮੈਂ ਆਪਣੇ ਬੇਟੇ ਨੂੰ ਬਸ 2 ਮਿੰਟ ਮਿਲਣਾ ਚਾਹੁੰਦੀ ਹਾਂ, ਬਹੁਤ ਜ਼ਰੂਰੀ ਗੱਲ ਹੈ। ਕਰਨ, 26 ਸਾਲ ਦਾ ਦੁਬਲਾ ਪਤਲਾ ਜਿਹਾ ਜਵਾਨ, ਥੋੜ੍ਹਾ ਜਿਹਾ ਕਠੋਰ ਬਣਦੇ ਹੋਏ ਬੋਲਿਆ, "ਮਾਂ ਜੀ, ਮੈਂ ਕਿੰਨੀ ਵਾਰ ਕਿਹਾ ਤੁਹਾਨੂੰ ਕਿ ਸਾਹਿਬ ਨੇ ਮਨ੍ਹਾ ਕੀਤਾ ਹੈ ਤੇ ਤੁਹਾਡੇ ਵਰਗੀ ਮਤਲਬ ਤੁਸੀਂ।